ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇੱਕ ਫਿਲਮ ਜਿਸ ਨੂੰ ਅਸੀਂ ਸਾਰੇ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਸੀਗੇ ਜਦੋਂ ਉਹ ਰਿਲੀਜ਼ ਹੋਈ ਸੀ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਸਟੋਰੀ ਇੰਨੀ ਕੁ ਜ਼ਿਆਦਾ ਐਂਟਰਟੇਨਿੰਗ ਔਰ ਰੋਮਾਂਟਿਕ ਸੀਗੀ ਕਿ ਤੁਸੀਂ ਸਾਰਿਆਂ ਨੇ ਉਸ ਫਿਲਮ ਨੂੰ ਬਹੁਤ ਪਿਆਰ ਦਿੱਤਾ। ਫਿਲਮ ਹੈਗੀ ਹੈ ਜੀ ਮਿਰਜ਼ਾ ਦਾ ਅਨਟੋਲਡ ਸਟੋਰੀ, ਜਿਹਦੇ ਵਿੱਚ ਗਿੱਪੀ ਔਰ ਮੈਂਡੀ ਨੇ ਕੰਮ ਕੀਤਾ। ਔਰ ਮੈਂਡੀ ਦੇ ਉਸ ਫਿਲਮ ਦੇ ਵਿੱਚ ਜੋ ਵੀ ਗਾਣੇ ਸੀਗੇ, ਉਸ ਤੋਂ ਬਾਅਦ ਮੈਂਡੀ ਨੂੰ ਇੱਕ ਬ੍ਰੇਕ ਮਿਲੀ ਸੀ ਇੰਡਸਟਰੀ ਦੇ ਵਿੱਚ। ਸੋ ਇਹ ਫਿਲਮ ਜਿਹੜੀ ਹੈ ਲਵ ਸਟੋਰੀ ਹੈ, ਟਵਿਸਟ ਹੁੰਦੇ ਆ ਇਸ ਫਿਲਮ ਦੇ ਵਿੱਚ, ਕਿੱਦਾਂ ਜੋ ਹੈ ਕਿਸੇ ਨੂੰ ਕਿਸੇ ਨਾਲ ਪਿਆਰ ਹੁੰਦਾ ਔਰ ਕਿੰਨੇ ਜਿਹੜੇ ਸੈਕਰੀਫਾਈਸਿਸ ਕਰਨੇ ਪੈਂਦੇ ਨੇ, ਸਾਰੇ ਤੁਸੀਂ ਮਿਰਜ਼ਾ ਦਾ ਅਨਟੋਲਡ ਸਟੋਰੀ ਦੇ ਵਿੱਚ ਦੇਖੋਗੇ। ਔਰ 2 ਘੰਟੇ 46 ਮਿੰਟ ਦੀ ਫਿਲਮ ਹੈ, OTT platform Amazon Prime ਤੇ ਰਿਲੀਜ਼ ਹੋ ਚੁੱਕੀ ਹੈ, ਆ ਚੁੱਕੀ ਹੈ। ਘਰ ਦੇ ਅੰਦਰ ਬੈਠ ਕੇ ਦੇਖ ਸਕਦੇ ਹੋ, ਕਿਉਂਕਿ ਬਹੁਤ ਪੁਰਾਣੀਆਂ ਪੁਰਾਣੀਆਂ ਫਿਲਮਾਂ ਇਹੋ ਜਿਹੀਆਂ ਨੇ ਜਿਹੜੀ ਤੁਸੀਂ ਕਦੇ ਥੀਏਟਰਸ ਦੇ ਵਿੱਚ ਨਹੀਂ ਜਾ ਪਾਈ ਜਾਂ ਨਹੀਂ ਦੇਖਿਆ, ਤੇ ਉਹ ਤੁਸੀਂ ਸਾਰੀਆਂ ਹੁਣ OTT platform ਤੇ ਦੇਖ ਸਕਦੇ ਹੋ। ਤਾਂ ਮਿਰਜ਼ਾ ਦਾ ਅਨਟੋਲਡ ਸਟੋਰੀ Amazon Prime ਤੇ ਫ੍ਰੀ ਆਫ ਕਾਸਟ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ Mandy Takhar ਨੇ ਬਹੁਤ ਸੋਹਣਾ ਕੰਮ ਕੀਤਾ। ਔਰ ਮੈਂਡੀ ਨੂੰ ਜਦੋਂ ਤੁਸੀਂ ਉਦੋਂ ਦੇਖਦੇ ਹੋ ਜਾਂ ਹੁਣ ਦੇਖਦੇ ਹੋ ਤਾਂ ਜ਼ਮੀਨ ਆਸਮਾਨ ਦਾ ਫਰਕ ਹੈ। ਹਾਲਾਂਕਿ ਮੈਂਡੀ ਨੇ ਹੁਣ ਟਰਾਂਸਫਰਮੇਸ਼ਨ ਕਰਕੇ ਆਪਣੇ ਆਪ ਨੂੰ ਫਿਰ ਤੋਂ ਵਾਪਸ ਟਰੈਕ ਤੇ ਲੈ ਆਂਦਾ ਹੈ। ਮੈਂਡੀ ਬਹੁਤ ਪਿਆਰੀ ਲੱਗਣ ਲੱਗੀ ਹੈ, ਬਹੁਤ ਸੋਹਣੀ ਲੱਗਣ ਲੱਗੀ। ਲੇਕਿਨ ਯੈਸ, ਉਦੋਂ ਜਦੋਂ ਤੁਸੀਂ ਮੈਂਡੀ ਨੂੰ ਸਾਰੇ ਪਸੰਦ ਕਰਦੇ ਸੀ, ਉਸ ਫਿਲਮ ਦੇ ਜਿਹੜੇ ਗਾਣੇ ਸੀਗੇ ਉਹ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏ ਸੀ ਔਰ ਅਸੀਂ ਸਾਰਿਆਂ ਨੂੰ ਉਹਨਾਂ ਗਾਣਿਆਂ ਨੂੰ ਬਹੁਤ ਪ੍ਰਮੋਟ ਕੀਤਾ ਸੀਗਾ। ਸੋ ਮਿਰਜ਼ਾ ਦਾ ਅਨਟੋਲਡ ਸਟੋਰੀ ਤੁਸੀਂ OTT platform ਤੇ ਦੇਖ ਸਕਦੇ ਹੋ। ਉਸ ਤੋਂ ਇਲਾਵਾ ਗੱਲ ਕਰੀਏ Gippy Grewal ਦੀ, ਤਾਂ ਗਿੱਪੀ ਦੀਆਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ OTT platform ਤੇ ਰਿਲੀਜ਼ ਹੋ ਚੁੱਕੀਆਂ ਨੇ ਔਰ ਬੈਕ ਟੂ ਬੈਕ ਹਰ ਦਿਨ ਕੋਈ ਨਾ ਕੋਈ ਫਿਲਮ ਜਿਹੜੀ ਅਪਡੇਟ ਹੁੰਦੀ ਹੈ ਤੇ ਅਸੀਂ ਤੁਹਾਨੂੰ ਜ਼ਰੂਰ ਦੱਸਦੇ ਹਾਂ ਤਾਂ ਕਿ ਤੁਸੀਂ ਵੀ ਘਰ ਦੇ ਅੰਦਰ ਬੈਠ ਕੇ ਦੇਖ ਸਕੋ। ਤੇ ਥੀਏਟਰਸ ਦੇ ਵਿੱਚ ਜਾਣ ਦਾ ਟਾਈਮ ਨਹੀਂ ਲੱਗਦਾ ਕਈ ਵਾਰ, ਜਾਂ ਫਿਰ ਅਸੀਂ ਨਹੀਂ ਜਾ ਪਾਉਂਦੇ, ਜਾਂ ਇਹ ਸਹੀ ਟਾਈਮ ਨਹੀਂ ਹੈ ਥੀਏਟਰਸ ਦੇ ਅੰਦਰ ਫਿਲਮਾਂ ਦੇਖਣ ਦਾ। ਸੋ ਘਰ ਦੇ ਅੰਦਰ ਬੈਠ ਕੇ ਬੋਰ ਹੋਣ ਨਾਲੋਂ ਤੁਸੀਂ ਇਹ ਹੈ ਕਿ ਫਿਲਮ ਨੂੰ ਦੇਖੋ ਔਰ ਇੰਜੋਏ ਕਰੋ ਤੇ ਜ਼ਰੂਰ ਦੱਸਣਾ ਕਿ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇੱਕ ਫਿਲਮ ਜਿਸ ਨੂੰ ਅਸੀਂ ਸਾਰੇ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਸੀਗੇ ਜਦੋਂ ਉਹ ਰਿਲੀਜ਼ ਹੋਈ ਸੀ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਸਟੋਰੀ ਇੰਨੀ ਕੁ ਜ਼ਿਆਦਾ ਐਂਟਰਟੇਨਿੰਗ ਔਰ ਰੋਮਾਂਟਿਕ ਸੀਗੀ ਕਿ ਤੁਸੀਂ ਸਾਰਿਆਂ ਨੇ ਉਸ ਫਿਲਮ ਨੂੰ ਬਹੁਤ ਪਿਆਰ ਦਿੱਤਾ। ਫਿਲਮ ਹੈਗੀ ਹੈ ਜੀ ਮਿਰਜ਼ਾ ਦਾ ਅਨਟੋਲਡ ਸਟੋਰੀ, ਜਿਹਦੇ ਵਿੱਚ ਗਿੱਪੀ ਔਰ ਮੈਂਡੀ ਨੇ ਕੰਮ ਕੀਤਾ। ਔਰ ਮੈਂਡੀ ਦੇ ਉਸ ਫਿਲਮ ਦੇ ਵਿੱਚ ਜੋ ਵੀ ਗਾਣੇ ਸੀਗੇ, ਉਸ ਤੋਂ ਬਾਅਦ ਮੈਂਡੀ ਨੂੰ ਇੱਕ ਬ੍ਰੇਕ ਮਿਲੀ ਸੀ ਇੰਡਸਟਰੀ ਦੇ ਵਿੱਚ। ਸੋ ਇਹ ਫਿਲਮ ਜਿਹੜੀ ਹੈ ਲਵ ਸਟੋਰੀ ਹੈ, ਟਵਿਸਟ ਹੁੰਦੇ ਆ ਇਸ ਫਿਲਮ ਦੇ ਵਿੱਚ, ਕਿੱਦਾਂ ਜੋ ਹੈ ਕਿਸੇ ਨੂੰ ਕਿਸੇ ਨਾਲ ਪਿਆਰ ਹੁੰਦਾ ਔਰ ਕਿੰਨੇ ਜਿਹੜੇ ਸੈਕਰੀਫਾਈਸਿਸ ਕਰਨੇ ਪੈਂਦੇ ਨੇ, ਸਾਰੇ ਤੁਸੀਂ ਮਿਰਜ਼ਾ ਦਾ ਅਨਟੋਲਡ ਸਟੋਰੀ ਦੇ ਵਿੱਚ ਦੇਖੋਗੇ। ਔਰ 2 ਘੰਟੇ 46 ਮਿੰਟ ਦੀ ਫਿਲਮ ਹੈ, OTT platform Amazon Prime ਤੇ ਰਿਲੀਜ਼ ਹੋ ਚੁੱਕੀ ਹੈ, ਆ ਚੁੱਕੀ ਹੈ। ਘਰ ਦੇ ਅੰਦਰ ਬੈਠ ਕੇ ਦੇਖ ਸਕਦੇ ਹੋ, ਕਿਉਂਕਿ ਬਹੁਤ ਪੁਰਾਣੀਆਂ ਪੁਰਾਣੀਆਂ ਫਿਲਮਾਂ ਇਹੋ ਜਿਹੀਆਂ ਨੇ ਜਿਹੜੀ ਤੁਸੀਂ ਕਦੇ ਥੀਏਟਰਸ ਦੇ ਵਿੱਚ ਨਹੀਂ ਜਾ ਪਾਈ ਜਾਂ ਨਹੀਂ ਦੇਖਿਆ, ਤੇ ਉਹ ਤੁਸੀਂ ਸਾਰੀਆਂ ਹੁਣ OTT platform ਤੇ ਦੇਖ ਸਕਦੇ ਹੋ। ਤਾਂ ਮਿਰਜ਼ਾ ਦਾ ਅਨਟੋਲਡ ਸਟੋਰੀ Amazon Prime ਤੇ ਫ੍ਰੀ ਆਫ ਕਾਸਟ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ Mandy Takhar ਨੇ ਬਹੁਤ ਸੋਹਣਾ ਕੰਮ ਕੀਤਾ। ਔਰ ਮੈਂਡੀ ਨੂੰ ਜਦੋਂ ਤੁਸੀਂ ਉਦੋਂ ਦੇਖਦੇ ਹੋ ਜਾਂ ਹੁਣ ਦੇਖਦੇ ਹੋ ਤਾਂ ਜ਼ਮੀਨ ਆਸਮਾਨ ਦਾ ਫਰਕ ਹੈ। ਹਾਲਾਂਕਿ ਮੈਂਡੀ ਨੇ ਹੁਣ ਟਰਾਂਸਫਰਮੇਸ਼ਨ ਕਰਕੇ ਆਪਣੇ ਆਪ ਨੂੰ ਫਿਰ ਤੋਂ ਵਾਪਸ ਟਰੈਕ ਤੇ ਲੈ ਆਂਦਾ ਹੈ। ਮੈਂਡੀ ਬਹੁਤ ਪਿਆਰੀ ਲੱਗਣ ਲੱਗੀ ਹੈ, ਬਹੁਤ ਸੋਹਣੀ ਲੱਗਣ ਲੱਗੀ। ਲੇਕਿਨ ਯੈਸ, ਉਦੋਂ ਜਦੋਂ ਤੁਸੀਂ ਮੈਂਡੀ ਨੂੰ ਸਾਰੇ ਪਸੰਦ ਕਰਦੇ ਸੀ, ਉਸ ਫਿਲਮ ਦੇ ਜਿਹੜੇ ਗਾਣੇ ਸੀਗੇ ਉਹ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏ ਸੀ ਔਰ ਅਸੀਂ ਸਾਰਿਆਂ ਨੂੰ ਉਹਨਾਂ ਗਾਣਿਆਂ ਨੂੰ ਬਹੁਤ ਪ੍ਰਮੋਟ ਕੀਤਾ ਸੀਗਾ। ਸੋ ਮਿਰਜ਼ਾ ਦਾ ਅਨਟੋਲਡ ਸਟੋਰੀ ਤੁਸੀਂ OTT platform ਤੇ ਦੇਖ ਸਕਦੇ ਹੋ। ਉਸ ਤੋਂ ਇਲਾਵਾ ਗੱਲ ਕਰੀਏ Gippy Grewal ਦੀ, ਤਾਂ ਗਿੱਪੀ ਦੀਆਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ OTT platform ਤੇ ਰਿਲੀਜ਼ ਹੋ ਚੁੱਕੀਆਂ ਨੇ ਔਰ ਬੈਕ ਟੂ ਬੈਕ ਹਰ ਦਿਨ ਕੋਈ ਨਾ ਕੋਈ ਫਿਲਮ ਜਿਹੜੀ ਅਪਡੇਟ ਹੁੰਦੀ ਹੈ ਤੇ ਅਸੀਂ ਤੁਹਾਨੂੰ ਜ਼ਰੂਰ ਦੱਸਦੇ ਹਾਂ ਤਾਂ ਕਿ ਤੁਸੀਂ ਵੀ ਘਰ ਦੇ ਅੰਦਰ ਬੈਠ ਕੇ ਦੇਖ ਸਕੋ। ਤੇ ਥੀਏਟਰਸ ਦੇ ਵਿੱਚ ਜਾਣ ਦਾ ਟਾਈਮ ਨਹੀਂ ਲੱਗਦਾ ਕਈ ਵਾਰ, ਜਾਂ ਫਿਰ ਅਸੀਂ ਨਹੀਂ ਜਾ ਪਾਉਂਦੇ, ਜਾਂ ਇਹ ਸਹੀ ਟਾਈਮ ਨਹੀਂ ਹੈ ਥੀਏਟਰਸ ਦੇ ਅੰਦਰ ਫਿਲਮਾਂ ਦੇਖਣ ਦਾ। ਸੋ ਘਰ ਦੇ ਅੰਦਰ ਬੈਠ ਕੇ ਬੋਰ ਹੋਣ ਨਾਲੋਂ ਤੁਸੀਂ ਇਹ ਹੈ ਕਿ ਫਿਲਮ ਨੂੰ ਦੇਖੋ ਔਰ ਇੰਜੋਏ ਕਰੋ ਤੇ ਜ਼ਰੂਰ ਦੱਸਣਾ ਕਿ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ।